ਕਰੋਨਾ ਯੋਧੇ ਪੱਕੇ ਕਰੋ, ਕਰੋਨਾ ਯੋਧੇ ਪੱਕੇ ਕਰੋ। ਪੰਜਾਬ ਪੁਲਿਸ ਵਲੰਟੀਅਰ ਜਿੰਦਾਬਾਦ, ਪੰਜਾਬ ਪੁਲਿਸ ਵਲੰਟੀਅਰ ਜਿੰਦਾਬਾਦ, ਪੰਜਾਬ ਪੁਲਿਸ ਵਲੰਟੀਅਰ ਜਿੰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਧੱਕੇਸ਼ਾਹੀ ਚਾਰ ਸੌ ਵੀਹ। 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 ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਕਰੋਨਾ ਯੋਧੇ ਪੱਕੇ ਕਰੋ, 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 ਕਰੋਨਾ ਯੋਧੇ ਪੱਕੇ ਕਰੋ। ਜਾਂ ਤਾਂ ਸਾਨੂੰ ਗੋਲੀ ਮਾਰ ਦੋ, ਗੋਲੀ ਮਾਰ ਦੋ, ਕੰਮ ਨਿਬੇੜ ਦੋ ਸਾਡਾ, ਖਤਮ ਕਰ ਦੋ। ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੀਆਂ ਮੰਗਾਂ ਪੂਰੀਆਂ ਕਰੋ। ਇਹ ਸਰਕਾਰਾਂ ਕਰਦੀਆਂ ਕੀ? ਧੱਕੇਸ਼ਾਹੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਧੱਕੇਸ਼ਾਹੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਧੱਕੇਸ਼ਾਹੀ ਚਾਰ ਸੌ ਵੀਹ। ਪੰਜਾਬ ਪੁਲਿਸ ਵਲੰਟੀਅਰ ਜਿੰਦਾਬਾਦ, ਪੰਜਾਬ ਪੁਲਿਸ ਵਲੰਟੀਅਰ ਜਿੰਦਾਬਾਦ, ਪੰਜਾਬ ਪੁਲਿਸ ਵਲੰਟੀਅਰ ਜਿੰਦਾਬਾਦ।
ਤੁਹਾਡਾ ਮਸਲਾ ਉਹ ਕਰੋ ਤੇ ਜਾ ਯਾਰ, ਗੱਲ ਕਰੋ, ਦਲੀਲ ਨਾਲ ਗੱਲ ਕਰੋ।
ਧਾਰੀਵਾਲ ਸਾਹਿਬ, ਕਿੰਨੇ ਕੰਮ ਕਰਨਾ ਜੇ? ਹਾਂਜੀ, ਦੱਸੋ।
ਮੈਂ ਆਪਣੀ ਡਿਊਟੀ ਜਿਹੜੀ, ਜਦੋਂ ਮੈਂ ਉਸ ਕਮੇਟੀ ਦਾ ਮੈਂਬਰ ਸੀ, ਕੈਬਨਿਟ ਸਬ ਕਮੇਟੀ ਦਾ, ਆਪਣੇ ਨਾ ਮੈਂ ਮੈਂ ਮੈਂਬਰ, ਲਿਆਓ ਮੈਨੂੰ ਦੇ ਦਿਓ,
ਹਾਂਜੀ, ਤੁਸੀਂ ਹੁਣ ਕਮੇਟੀ ਆਮ ਆਦਮੀ ਪਾਰਟੀ ਦੇ ਮੈਂਬਰ ਹੋ ਨਾ? ਤੁਸੀਂ ਆਮ ਆਦਮੀ ਪਰ ਪਾਰਟੀ ਦੇ ਸਰਕਾਰ ਹੋ ਨਾ?
ਸਰ ਜੀ ਮੇਰੀ
ਲਿਆਓ ਦੇ ਦਿਓ ਮੈਨੂੰ।
ਅਸੀਂ ਸਾਹਿਬ ਜੀ, ਅਸੀਂ ਤੁਹਾਨੂੰ ਜਿਤਾਇਆ, ਸਰਕਾਰ ਨੂੰ ਜਿਤਾਇਆ, ਠੀਕ ਹੈ ਜੀ।
ਇਹ ਸਰ ਜੀ ਬੜੀਆਂ ਇਹ ਸਰ ਤੁਹਾਡੇ ਕੋਲ ਬਹੁਤ ਫਾਈਲਾਂ ਪਹੁੰਚ ਗਈਆਂ
ਹੁਣ ਅਸੀਂ ਆਪਣੀਆਂ ਮੰਗਾਂ ਲੈਣ ਵਾਸਤੇ ਕਿੰਨੀ ਦੇਰ ਦੇ ਚਾਰ ਸਾਲਾਂ ਤੋਂ ਧੱਕੇ ਖਾ ਰਹੇ ਹਾਂ।
ਸਰ। ਦੋ ਹਜ਼ਾਰ
ਹਾਂ, ਮੈਂ ਕਹਿੰਦਾ ਲਿਆ ਭਰਾ, ਸੀਐਮ ਸਾਹਿਬ ਨੂੰ ਦੇ ਦਾਂਗੇ, ਲਿਆਓ।
ਕਿੰਨਾਂ ਨੇ ਸੁਣੀ ਸਾਡੀ ਆਵਾਜ਼ ਫਿਰ? ਤੇ ਸੀਐਮ ਸਾਹਿਬ ਨੂੰ ਚਾਰ ਸਾਲਾਂ ਤੋਂ ਲੈਟਰ ਤੁਸੀਂ ਦਿੱਤੀ ਹੋਈ ਤੇ ਕਿੱਥੇ ਗਈ
ਸਰ ਜੀ ਬੜੀਆਂ ਤੁਸੀਂ ਸਰ ਮੈਨੂੰ ਪਤਾ ਵਾ, ਮੈਂ ਤੁਹਾਡੇ ਕੋਠੀ ਆਉਂਦਾ ਰਿਹਾ
ਹੋਰ
ਲੈਟਰ ਉਹ ਸਾਹਿਬ ਜੀ?
ਸਰ।
ਫਿਰ ਕੋ ਕੀ ਚਾਹੁੰਦੇ ਤੁਸੀਂ?
ਤੁਹਾਡੀਆਂ ਫਾਈਲਾਂ ਸੀਐਮ ਸਾਹਿਬ ਕੋਲ
ਅਸੀਂ ਕੀ ਚਾਹਣਾ ਸਰ, ਅਸੀਂ ਤੇ ਆਪਣੀ ਮੰਗ ਨੂੰ ਲੈ ਕੇ ਅੱਜ ਵੀ ਆਏ ਆ, ਚਾਰ ਸਾਲ ਹੋ ਗਏ ਧੱਕੇ
ਸਰ ਦੋ ਹਜ਼ਾਰ ਤੇਈ
ਵਧੀਆ,
ਖਾ ਰਹੇ ਆ।
ਦੋ ਹਜ਼ਾਰ ਤੇ ਦੋ ਹਜ਼ਾਰ ਤੇਈ ਤੋਂ ਸਰ
ਉਹ ਸੁਣੋ, ਕੋਈ ਨਹੀਂ,
ਹੁਣ ਦੱਸੋ ਨਾ ਸਾਡਾ
ਮਹਿਕਮੇ ਵੱਲੋਂ
ਉਹ ਮੇਰੀ ਗੱਲ ਤਾਂ ਸੁਣੋ,
ਹੱਲ ਕੀ ਕਰਨਾ ਤੁਸੀਂ?
ਮੀਟਿੰਗਾਂ ਨਿਕਲੀਆਂ ਸਰ।
ਸੁਣੋ ਸੁਣੋ ਉਹ ਸੁਣੋ।
ਦੋ ਹਜ਼ਾਰ ਤੇਈ ਤੋਂ ਮੀਟਿੰਗਾਂ ਪੱਚੀ ਚੜ ਗਿਆ ਸਰ, ਖਤਮ ਹੁੰਦੇ ਆ ਗਿਆ ਪੱਚੀ।
ਮੈਂ ਤੁਹਾਡਾ ਮੈਂ ਤੁਹਾਡਾ ਇੱਕ ਕੰਮ ਹੋਰ ਕਰ ਸਕਦਾ।
ਕੀ ਕਰ ਸਕਦੇ ਹੋ ਦੱਸੋ?
ਮੈਂ ਇਹ ਕਰ ਸਕਦਾ ਵੀ ਤੁਹਾਡੀ ਮੁੱਖ ਮੰਤਰੀ ਸਾਹਿਬ ਜਦੋਂ ਆਉਣਗੇ, ਤੁਹਾਨੂੰ ਮੈਂ ਉਹਨਾਂ ਨਾਲ ਮੀਟਿੰਗ ਕਰਾਉ।
ਹਾਂਜੀ, ਕਿਸ ਦਿਨ ਕਰਾਓਗੇ?
ਮੇਰੇ ਕੋਲ ਜੋ ਬੁਲਾਵਾ ਮੈਂ ਕਰ ਸਕਦਾ ਜਦੋਂ ਉਹਨਾਂ ਨੇ ਆਉਣਾ ਹੋਣਾ।
ਕਿਸ ਦਿਨ ਕਰਾਓਗੇ ਮੀਟਿੰਗ? ਸਾਨੂੰ ਰਿਟਨ ਚ ਲਿਖ ਕੇ ਦੋਗੇ? ਚਾਰ ਸਾਲਾਂ ਤੋਂ ਲਾਰੇ ਸੁਣਦੇ ਪਏ ਆ ਜੀ।
ਮੈਂ ਸੋ ਮੈਂ ਮੇਰੀ ਮੈਂ ਰਿਟਰਨ ਤੇ ਮੈਂ ਕੀ ਦੇਣਾ, ਮੈਂ ਤੇ ਐਮਐਲਏ ਆ, ਪਰ ਉਹਨਾਂ ਨੇ ਮੇਰੀ ਸੁਣੋ,
ਧਾਰੀਵਾਲ ਸਾਹਿਬ, ਅਸੀਂ ਅੰਮ੍ਰਿਤਸਰੋਂ ਆਏ ਆ, ਤੁਹਾਡੇ ਉਧਰੋਂ ਪਿੰਡੋਂ ਹੀ
ਸਰ ਜੀ ਬੜੀ ਅਪਰੋਚ ਆਉਂਦੀ
ਉਹ
ਆਏ ਆ।
ਐਮਐਲਏ ਸਾਹਿਬ ਤੋਂ
ਮੇਰੀ ਗੱਲ ਤਾਂ ਸੋਲਾਂ ਯਾਰ, ਫਿਰ ਐਵੇਂ ਬੋਲੀ ਜਾਂਦਾ। ਮੈਂ ਕਹੀ ਜਾਂਦਾ ਇੱਕ ਤੇ ਦੋ ਤਰੀਕ ਨੂੰ ਉਹਨਾਂ ਨੇ ਇੱਥੇ ਹੋਣਾ, ਮੈਂ ਤੁਹਾਨੂੰ ਉਹਦੇ ਨਾਲ ਜਿਹੜਾ
ਸਰ। ਇੱਕ ਮਿੰਟ,
ਇਹ ਤੁਸੀਂ ਮੀਡੀਆ
ਮਿਲਾ।
ਇਧਰ ਇਧਰ ਇਧਰ
ਔਨ ਰਿਕਾਰਡ ਕਹਿ ਰਹੇ ਹੋ, ਸਾਡੀ ਮੀਟਿੰਗ ਕਰਾਓਗੇ?
ਮੈਂ ਮੈਂ ਤਾਂ ਕਹਿਣ ਡਿਆ ਯਾਰ, ਮੈਂ ਅੱਗੇ ਵੀ ਤੁਹਾਡਾ ਮਾਮਲਾ ਚੁੱਕਿਆ, ਕਿਹਨੇ ਚੁੱਕਿਆ ਅੱਗੇ?
ਮੈਂ ਕਿਹਾ ਜੀ ਚਾਰ ਸਾਲਾਂ ਤੋਂ ਮਾਮਲਾ ਚੁੱਕਿਆ ਹੀ ਪਿਆ, ਕਿਸੇ ਬੰਨੇ ਰੱਖਿਆ ਨਹੀਂ ਜਾਂਦਾ ਜੀ।
ਹਾਂ, ਉਹ ਕੋਈ ਨਹੀਂ, ਹੱਲ ਹੋ ਜੂਗਾ, ਕਿਉਂ ਘਬਰਾਈ ਜਾਂਦੇ ਯਾਰ, ਹੱਲ ਹੋ ਜੂ, ਹੱਲ ਹੋ ਜੂ।
ਕਦੋਂ ਕਰਾਓਗੇ ਹੱਲ ਦੱਸੋ ਨਾ ਸਾਨੂੰ, ਦੱਸੋ।
ਸਰ, ਆਹ ਵੇਖਿਓ ਸਰ, ਆਹ ਸਰ ਤੁਹਾਨੂੰ ਮਿਲਿਆ ਨਾ।
ਆਹ ਦੇਖੋ, ਆਹ ਕੀ ਆ ਜੀ, ਇਹ ਤੁਹਾਨੂੰ ਮਿਲ ਕੇ ਆਏ ਆ ਨਾ ਜੀ। ਆਹ ਵੇਖ ਲਓ ਧਾਰੀਵਾਲ ਸਾਹਿਬ,
ਆਹ ਸਰ ਮੈਂ ਨਾ ਆਹ ਮੈਂ ਤੁਹਾਡੇ ਕੋਲ ਖੜਾ ਜੀ।
ਹਾਂ ਹਾਂ
ਆ ਕੀ ਕਹਿ ਰਹੇ ਨੇ? ਕਰੋਨਾ ਵਾਰੀਅਰਸ ਦੇ ਨਾਂ ਇਨਸਾਫ ਦਵਾਂਗਾ।
ਆਹ ਇਨਸਾਫ ਕਰੋ।
ਹਾਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ
ਸਾਡੀ ਇਹ ਮੰਗ ਹੈ ਜੀ, ਜਿਹੜੇ ਅਸੀਂ ਸਵਾ ਸੌ ਜਾਣਾ ਨਾ ਜੀ, ਸਾਡੀਆਂ
ਕਦੋਂ ਸਾਡਾ ਮਸਲਾ ਹੱਲ ਹੋਏਗਾ?
ਹਾਂ, ਕੋਈ ਗੱਲ
ਮੀਟਿੰਗਾਂ ਹੁੰਦੀਆਂ ਆ ਰਹੀਆਂ ਜੀ। ਜਦੋਂ ਐਫਐਮ ਸਾਹਿਬ ਨੇ ਫੈਸਲਾ ਸੁਣਾ ਕੱਤਿਆ ਜੀ, ਡੀਜੀਪੀ ਸਾਹਿਬ, ਹੋਮ ਸੈਕਟਰੀ ਸਾਹਿਬ ਤੇ ਜਿਹੜੇ ਆਪਣੇ ਡੀਜੀਪੀ ਸਾਹਿਬ ਨੇ doctor Sukhchain Singh D G P I P headquarter ਜੀ, ਉਹਨੇ ਵੀ ਇਹ ਗੱਲ ਕਿਹਾ ਵੀ ਸਾਨੂੰ ਐਫਐਮ ਸਾਹਿਬ ਵੱਲੋਂ ਲਿਖਤੀ ਪ੍ਰੋਵਾਈਡ ਕਰਵਾ ਦਿਓ ਜੀ। ਲਿਖਤੀ ਸਾਡਾ ਅੱਜ ਮਹੀਨਾ ਹੋ ਚੱਲਿਆ ਜੀ, ਲਿਖਤੀ ਪ੍ਰੋਵਾਈਡੇਸ਼ਨ ਹੀ ਨਹੀਂ ਹੋ ਰਹੀ ਸਰ।
ਹਾਂ, ਨਹੀਂ ਨਹੀਂ, ਹੁਣ ਕਿੱਥੇ ਗਿਆ, ਕਿੱਥੇ ਗਿਆ ਤੁਹਾਡਾ ਐਮ ਚੀਮਾ ਸਾਹਿਬ ਕੋ?
ਅਸੀਂ ਸੌ ਜਾਣੇ ਦੇ ਤਕਰੀਬਨ ਐਫਐਮ ਸਾਹਿਬ ਕੋਲ ਹੈ ਜੀ, ਚੀਮਾ ਸਾਹਿਬ ਕੋਲ ਜੀ। ਤੇ ਐਫਐਮ ਚੀਮਾ ਸਾਹਿਬ ਕੋਲ ਸਾਡਾ ਪੱਤਰ ਰੁਕਿਆ ਹੋਇਆ ਜੀ।
ਖਲੋ ਨਾ, ਖਲੋ ਖਲੋ। ਹਾਂ, ਡੀਜੀਪੀ ਸਾਹਿਬ ਨੇ ਕੀ ਕਿਹਾ?
ਡੀਜੀਪੀ ਸਾਹਿਬ ਹੋਮਗਾਰਡ ਦੇ ਸੰਜੀਵ ਕਾਲੜਾ ਜੀ ਨੂੰ ਅਸੀਂ ਮਿਲੇ ਜੀ, ਮੈਂ ਖੁਦ ਜਾ ਕੇ। ਉਹਨਾਂ ਨੇ ਇਹ ਗੱਲ ਕਹੀ ਆ, ਰਾਜੇ ਸਾਨੂੰ ਭਾਵੇਂ ਐਫਐਮ ਸਾਹਿਬ ਕਾਲ ਕਰ ਦੇਣ ਜਾਂ ਸਾਨੂੰ ਲਿਖਤੀ ਦੇ ਦੇਣ, ਅਸੀਂ ਉਸੇ ਵੇਲੇ ਤੁਹਾਡਾ ਕੰਮ ਤੋਰ ਦੇਣਾ ਜੀ। ਸੌ ਬੰਦਾ ਅਸੀਂ, ਸੌ ਸਵਾ ਸੌ ਦੇ ਤਕਰੀਬਨ ਜੀ ਸਾਰਾ।
ਹੁਣ ਚੀਮੇ ਕੋਲ ਰਿਹਾ ਮਾਮਲਾ।
ਹਾਂਜੀ, ਚੀਮਾ ਸਾਹਿਬ ਕੋਲ ਜੀ ਤੇ ਹੋਮ ਸੈਕਟਰੀ ਸਾਹਿਬ ਕੋਲ ਜੀ।
ਚੱਲ ਮੈਂ ਭਰਾ ਨੂੰ ਕਹਿ ਦੂੰਗਾ, ਕੋਈ ਗੱਲ ਨਹੀਂ। ਹੋਰ ਦੱਸ ਕੀ ਕਹਿੰਦਾ?
ਅਸੀਂ ਸਰ ਇਹ ਚਾਹੁੰਦੇ ਆ ਵੀ ਸਾਡਾ
ਮੈਂ ਕਿਹਾ ਮੈਂ ਚੀਮਾ ਸਾਹਿਬ ਨੂੰ ਕਹਿ ਦੂੰਗਾ ਯਾਰ, ਮੈਂ ਤਾਂ ਤੁਹਾਡਾ ਮੈਥੀ ਆ, ਮੈਂ ਤਾਂ ਮੈਂ ਤਾਂ
ਸਰ ਇਹ ਆਊਟ ਇਹ ਸਰ ਸਾਨੂੰ ਅਪਡੇਟ ਕਦੋਂ ਤੱਕ ਮਿਲ ਸਕਦੀ?
ਸਾਹਿਬ ਜੀ, ਹੁਣ ਇਹ ਕਹਿ ਦੋ, ਫੋਨ ਲਾਣਾ ਦੋ ਮਿੰਟ
ਤੁਹਾਨੂੰ ਦੱਸਿਆ, ਤੁਹਾਨੂੰ ਦੋ ਤਿੰਨ ਦਿਨ ਦੀ ਗੱਲ। ਉਹ ਬਾਹਰ ਗਏ,
ਸਰ ਫੋਨ ਲਾਣਾ ਚੀਮਾ ਸਾਹਿਬ ਨੂੰ
ਫੋਨ ਲਾਓ, ਹੁਣੇ ਹੋਏ ਨਾ
ਉਹ ਬਾਹਰ
ਫੋਨ ਲਾ ਦਿਓ, ਫੋਨ ਲਾ ਦਿਓ
ਗੱਲ।
ਗਏ, ਬਾਹਰ ਗਏ। ਮੈਂ ਤੁਹਾਨੂੰ ਦੋ ਤਿੰਨ ਦਿਨ ਚ ਹੀ ਚੀਮਾ ਸਾਹਿਬ ਇੱਥੇ ਆ ਜਾਣਗੇ ਨਾ।
ਬਾਹਰ ਗਏ, ਫੋਨ ਲਾਓ, ਸਾਰੀ ਗੱਲਾਂ ਹੁਣੇ ਹੋ ਜਾਂਦੀਆਂ। ਇਹ ਤੇ ਫਿਰ ਲਾਰੇ ਵਾਲਾ ਕੰਮ ਹੋ ਗਿਆ ਨਾ, ਚਾਰ ਸਾਲ ਹੋ ਗਏ ਆ।
ਉਹ ਸਾਡੀ ਕੋਈ ਲਾਰਾ ਨਹੀਂ ਮੈਂ ਲਾਉਂਦਾ,
ਇੱਕੋ ਸੈਕਿੰਡ,
ਧਾਰੀਵਾਲ ਸਾਹਿਬ, ਚਾਰ ਸਾਲ ਹੋ ਗਏ ਆ।
ਸੋਚ ਕੇ ਬੋਲੀ ਦਾ, ਸਾਡੀ ਲਾਰੇ ਵਾਲਾ ਕੋਈ ਕੰਮ ਨਹੀਂ। ਮੈਂ ਜਿਹੜੀ ਗੱਲ ਤੁਹਾਨੂੰ ਕਹੀ ਆ, ਮੈਂ ਚੀਮੇ ਸੋਲਿਡ ਯਾਰ, ਤੂੰ
ਧਾਰੀਵਾਲ ਸਾਹਿਬ, ਚਾਰ ਸਾਲ ਹੋ ਗਏ ਆ।
ਇੱਕ ਸੈਕਿੰਡ
ਗੱਲ ਹੀ ਨਹੀਂ ਸੁਣਦਾ। ਮੈਂ ਤੈਨੂੰ ਕਹੀ ਜਾਂਦਾ ਮੈਂ ਚੀਮੇ ਨਾਲ ਤੁਹਾਡੀ ਗੱਲ ਕਰਾਂਗਾ, ਫੇਰ ਤੂੰ ਮੰਨਦਾ ਹੀ ਨਹੀਂ ਯਾਰ। ਲੈ ਆ ਬਜਾ ਜੀ,
ਸਰ ਜੀ, ਫੋਨ ਤੁਸੀਂ ਲਾ ਦਿੰਦੇ ਉਸੇ ਸਰ ਫੋਨ
ਕਰਾ ਲਓ ਸਾਹਿਬ ਜੀ, ਫਿਰ
ਉਹ ਯਾਰ ਆਊਟ
ਲਾ ਦਿਓ ਸਰ।
ਕਰਾ ਲਓ ਗੱਲ।
ਆਫ ਸਟੇਟ ਹੈ ਚੀਮਾ ਸਾਹਿਬ, ਇਲੈਕਸ਼ਨ ਚ ਆਏ ਨਹੀਂ, ਉਹ ਆ ਜਾਣਗੇ ਕੱਲ ਪਰਸੋਂ, ਮੈਂ ਉਹਦੀ ਗੱਲ ਕਰ ਦੂੰ।
ਸਾਹਿਬ, ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਜੀ, ਛੇਵਾਂ ਸਾਲ ਸਾਡਾ ਜ਼ਿੰਦਗੀ ਦਾ ਬਰਬਾਦ ਹੋ ਗਿਆ ਜੀ। ਸੀਐਮ ਸਾਹਿਬ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਸਾਡੇ ਨਾਲ ਵਾਅਦਾ ਕੀਤਾ, ਸਾਡੇ ਸਾਥੀ ਦੀ ਡੈਥ ਹੋਈ ਸੀ ਕੋਵਿਡ ਦੇ ਵਿੱਚ, ਠੀਕ ਹੈ ਜੀ। ਅਸੀਂ ਕੈਪਟਨ ਸਾਹਿਬ ਦੀ ਕੋਠੀ ਦੇ ਬਾਹਰ ਪਟਿਆਲੇ ਪ੍ਰੋਟੈਸਟ ਤੇ ਬੈਠੇ ਸੀ। ਸੀਐਮ ਸਾਹਿਬ ਨੇ ਸਾਡੀ, ਅਸੀਂ ਨਹੀਂ ਇਹ ਗੱਲ ਆਂਦੇ ਜੀ, ਹਰੇਕ ਲਈ ਹਰਾ ਪੈਨ ਚੱਲਦਾ, ਡਾਕਟਰਾਂ ਨੂੰ ਮੈਡੀਕਲ ਸਟਾਫ ਦੇ ਵਿੱਚ ਸਾਢੇ ਸੱਤ ਸੌ ਭਰਤੀ ਕੀਤਾ ਗਿਆ ਜੀ।
ਇਹ ਸਰ ਕਰੋਨਾ
ਅਸੀਂ ਸੌ ਜਾਣਾ ਹੈ ਜੀ, ਉਹ ਵੀ ਚੌਥੇ ਮਹੀਨੇ ਦੀ ਪੰਜ ਤਰੀਕ ਨੂੰ ਲੁਧਿਆਣੇ ਕੰਪੇਨਿੰਗ ਦੇ ਟਾਈਮ ਨਿਯੁਕਤੀ ਪੱਤਰ ਦਿੱਤੇ ਗਏ ਜੀ।
ਕੋਈ ਗੱਲ ਉਹ ਤੁਸੀਂ ਜਿਹੜੀ ਮੈਨੂੰ ਗੱਲ ਦੱਸੀ ਹੈ ਨਾ, ਮੈਂ ਚੀਮਾ ਸਾਹਿਬ ਨੇ ਇੱਕ ਜਾਂ ਦੋ ਤਰੀਕ ਨੂੰ ਇੱਥੇ ਇਲੈਕਸ਼ਨ 'ਚ ਆ ਜਾਣਾ। ਸੁਣ ਲਓ, ਉਹ ਗਏ ਸਾਡਾ ਜਿਹੜਾ ਸਾਢੇ ਤਿੰਨ ਸੌ ਮਤਲਬ ਅਸੀਂ ਸ਼ਹੀਦ ਗੁਰੂ ਤੇ ਮਨਾ ਰਹੇ ਆ ਨਾ, ਬਾਅਦ ਚੀਫ ਮਿਨਿਸਟਰ ਨਾਲ ਮੀਟਿੰਗ ਕਰਦੇ, ਚੀਮਾ ਸਾਹਿਬ ਦੀ ਡਿਊਟੀ ਲੱਗੀ ਆ।
ਹਾਂਜੀ ਹਾਂਜੀ ਸਾਹਿਬ, ਗੁਰੂ ਸਾਹਿਬ ਦਾ ਸ਼ਹੀਦੀ। ਹਾਂਜੀ
ਉਹ ਬਾਅਦ ਅਸਾਮ ਚ ਹੀ ਕੱਲ ਬਾਹਰ ਨੇ, ਉਹਨਾਂ ਨੂੰ ਆ ਲੈਣ ਦਿਓ ਇੱਥੇ, ਮੈਂ ਤੁਹਾਡੀ ਉਹਨਾਂ ਨਾਲ ਬਹਿ ਕੇ ਮੀਟਿੰਗ ਕਰਾ ਦੂੰਗਾ।
ਸਰ, ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਜੇ
ਉਹ ਹੱਥ ਕਿਉਂ ਜੋੜਨੀ ਗੱਲ, ਸਾਡੇ ਬੱਚੇ ਤੁਸੀਂ ਯਾਰ, ਕਿਉਂ ਹੱਥ ਜੋੜਦੇ?
ਸਰ ਜੀ ਇੰਨੇ ਚਿਰ ਹੋ ਗਿਆ ਸਰ ਰੁਲਣ ਆ।
ਸਰ ਜੇ ਅਸੀਂ ਤੁਹਾਡੇ ਬੱਚੇ ਆ ਨਾ, ਸਾਨੂੰ ਧੀਆਂ
ਭਾਜੀ, ਹੱਥ ਹੀ ਜੋੜਨ ਦੇ ਚਾਰ ਸਾਲਾਂ ਤੋਂ।
ਨਾ ਜਾਂ ਕੋਈ ਗੱਲ
ਸਾਡੇ ਕੋਲ ਹੋਰ ਕੋਈ ਇਲਾਵਾ ਨਹੀਂ ਇਸ ਤੋਂ ਹੱਥ ਜੋੜਨ ਤੋਂ ਇਲਾਵਾ ਜੀ।
ਉਹ ਬੇਟਾ ਕੋਈ ਨਹੀਂ, ਹੱਥ ਜੋੜਨ ਦੀ ਲੋੜ ਨਹੀਂ।
ਅਸੀਂ ਇਹ ਗੱਲ ਕਹਿੰਦੇ ਜਾਂ ਸੀਐਮ ਸਾਹਿਬ ਨੂੰ ਕਹਿ ਕੇ ਸਾਡਾ ਜੀ
ਸੁਣੋ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਬੇਟਾ, ਇੱਥੋਂ ਤੋਂ ਤੁਸੀਂ ਬਸ ਇੱਕ ਡਿਊਟੀ ਇੱਕ ਇੱਕ ਬੰਦੇ ਨੇ ਕਰਨੀ, ਇੱਕ ਜਣਾ ਤੁਸੀਂ ਖਿਆਲ ਰੱਖਿਓ ਵੀ ਇੱਥੇ ਦਫ਼ਤਰ ਦੇ ਵਿੱਚੋਂ ਪਤਾ ਕਰ ਲੈਣਾ ਵੀ ਚੀਮਾ ਸਾਹਿਬ ਕਿੱਦਣ ਆ ਰਹੇ। ਮੈਨੂੰ ਜੋ ਪਤਾ ਲੱਗਾ ਕਿ ਉਹਨਾਂ ਪਹਿਲੀ ਤਰੀਕ ਨੂੰ ਆਉਣਾ। ਸੁਣੋ ਗੱਲ, ਜਿੱਦਣ ਉਹ ਆ ਗਏ ਮੈਂ ਤੁਹਾਡੀ ਚੀਮਾ ਸਾਹਿਬ ਨਾਲ ਬਹਾ ਕੇ ਗੱਲ ਕਰਾਂ। ਯਾਰ ਗੱਲ ਕਿੱਡੀ ਹੈ, ਆਪਾਂ ਭੱਜਦੇ ਥੋੜਾ।
ਸਰ ਜੀ ਮਿਲੇ ਚੀਮਾ ਸਾਹਿਬ ਨੂੰ, ਕਿੰਨੀ ਰੀ ਸਰ ਮਿਲੇ ਜੀ?
ਉਹ ਖੋ ਯਾਰ, ਜੇ ਤੂੰ ਮੇਰੇ ਨਾਲ ਮਿਲੋਗੇ ਤਾਂ ਹੋਰ ਗੱਲ ਹੈ। ਮੈਂ ਤੁਹਾਡੇ ਸਾਹਮਣੇ ਕਹੂੰਗਾ ਕਿ ਯਾਰ ਮੁੰਡਿਆਂ ਦਾ ਮਾਮਲਾ ਹੱਲ ਕਰੋ, ਇਹ ਕਿੱਡੀ ਗੱਲ ਹੈ?
ਸਰ, ਜਿੰਨੇ ਚਿਰ ਤੱਕ ਸਾਡਾ ਮਸਲਾ ਹੱਲ ਨਹੀਂ ਨਾ ਹੁੰਦਾ ਜੀ, ਅਸੀਂ ਇੱਥੇ ਦਫ਼ਤਰ ਦੇ ਬਾਹਰ ਦਿਨ ਰਾਤ ਬੈਠੇ ਰਵਾਂਗੇ।
ਕੋਈ ਨਹੀਂ ਬੈਠੇ ਹੋ, ਡੈਮੋਕ੍ਰੇਸੀ ਹੈ ਯਾਰ।
ਠੀਕ ਹੈ, ਠੀਕ ਹੈ ਜੀ, ਬਿਲਕੁਲ।
ਅਸੀਂ ਤਾਂ ਡੱਕਣ ਨੇ ਕਿ ਡੱਕਿਆ ਸਵੇਰ ਦਾ, ਸਵੇਰ ਦਾ ਕਿ ਡੱਕਿਆ ਯਾਰ?
ਅਸੀਂ ਇਹ ਚਾਹੁੰਦੇ ਹਾਂ ਸਰ ਸਾਨੂੰ ਕਦੀ ਕੋਈ ਕਿਸੇ ਪਾਸੇ ਮੀਟਿੰਗਾਂ ਦੇ ਲਾਰੇ ਜਾਂ ਕਿੱਦਾਂ ਕਰਕੇ ਜੀ ਸਾਨੂੰ ਗਾਂਹ ਪਿਛਾਂਹ ਕਰੀ ਜਾ ਰਹੇ ਆ।
ਦੱਬੇ ਉਹ ਬਹੁਤ ਆਰਾਮ ਨਾਲ ਬਹੁਤ ਰੋਟੀ ਪਾਣੀ ਛਕੋ, ਕੋਈ ਗੱਲ ਨਹੀਂ। ਉਹ ਨਹੀਂ ਨਹੀਂ ਇੱਥੇ ਬਹੁਤ ਕੋਈ ਗੱਲ ਨਹੀਂ, ਆਪਣਾ ਲਾਓ, ਕੋਈ ਨਹੀਂ ਤੁਹਾਨੂੰ ਕਹਿੰਦਾ, ਕੋਈ ਗੱਲ ਨਹੀਂ। ਮੈਂ ਤੁਹਾਨੂੰ ਚੀਮਾ ਯਾਰ ਮੈਂ ਮੈਂ ਮੇਰੇ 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 ਪਿਆਰੇ ਛੋਟੇ ਵੀਰ ਜੀ, ਮੈਂ ਤੁਹਾਨੂੰ ਪਹਿਲੀ ਜਾਂ ਦੋ ਤਰੀਕ ਨੂੰ ਜਦੋਂ ਚੀਮਾ ਸਾਹਿਬ ਆ ਗਏ ਮੈਂ ਉਹਨਾਂ ਨਾਲ ਮਿਲਾ ਦੂੰਗਾ, ਠੀਕ ਹੈ ਨਾ?
ਸਾਨੂੰ ਸਰ ਇਹ ਚੀਜ਼ ਆ, ਸਾਡਾ ਜਿੱਦਾਂ ਮਰਜ਼ੀ ਮਸਲਾ ਸੌ ਸਵਾ ਸੌ ਜਾਣੇ ਦਾ ਹੱਲ ਕਰਵਾ ਕੇ
ਹਾਂ, ਕੋਈ ਗੱਲ ਨਹੀਂ।
ਧਾਲੀਵਾਲ ਸਾਹਿਬ, ਕਦੋਂ ਤੱਕ ਹੱਲ ਕਿੰਨਾ?
ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕਿਹੜੀ ਯੂਨੀਅਨ ਹੈ ਤੇ ਕਿਹੜੇ ਸਬੰਧ ਚ ਧਰਨਾ ਲਾਇਆ?
ਹਾਂਜੀ, ਮੇਰਾ ਨਾਮ ਸ਼੍ਰੀ ਗੁਰਬਾਜ ਸਿੰਘ ਹੈ, ਮੈਂ ਸ਼੍ਰੀ ਅੰਮ੍ਰਿਤਸਰ ਦਾ ਰਹਿਣ ਵਾਲਾ ਵਾਂ। ਇਹ ਯੂਨੀਅਨ ਹੈਗੀ ਪੰਜਾਬ ਪੁਲਿਸ ਕਰੋਨਾ ਵਾਰੀਅਰ। ਅਸੀਂ ਉਹ ਯੋਧੇ ਹਾਂ ਜਿਨ੍ਹਾਂ ਨੇ ਪੰਜਾਬ ਪੁਲਿਸ ਨਾਲ ਮੋਢੇ ਨਾਲ ਮੋਢਾ ਲਾ ਕੇ ਕਰੋਨਾ ਕਾਲ ਵਿੱਚ ਬਿਨਾਂ ਤਨਖਾਹ ਤੋਂ ਦੋ ਤੋਂ ਢਾਈ ਸਾਲ ਕੰਮ ਕੀਤਾ ਵਾ। ਠੀਕ ਹੈ ਜੀ। ਇਹ ਮਾਨ ਸਰਕਾਰ ਜਦੋਂ ਉਦੋਂ ਨਹੀਂ, ਇਹਨਾਂ ਨੇ ਵਾਅਦਾ ਕੀਤਾ ਕਿ ਜਦੋਂ ਸਾਡੀ ਸਰਕਾਰ ਆਊਗੀ, ਪਹਿਲ ਦੇ ਆਧਾਰ ਤੇ ਤੁਹਾਨੂੰ ਜਿਹੜਾ ਹੋਮਗਾਰਡ ਜਾਂ ਪੰਜਾਬ ਪੁਲਿਸ ਵਿੱਚ ਜਿਹੜਾ ਰੱਖਿਆ ਜਾਊਗਾ। ਚਾਰ ਸਾਲ ਹੋ ਗਏ ਤਕਰੀਬਨ, ਇਹਨਾਂ ਨੇ ਆਪਣੇ ਇਹਨਾਂ ਦੇ ਤਕਰੀਬਨ ਸਾਰੇ ਮੰਤਰੀਆਂ ਐਮਐਲਏ ਨੂੰ ਮਿਲ ਚੁੱਕੇ ਆ। ਇਹੀ ਲਾਰੇ ਲਾ ਰਹੇ ਆ ਵੀ ਅੱਜ ਕਰਦੇ, ਕੱਲ ਕਰਦੇ ਹੱਲ ਤੁਹਾਡਾ, ਤੇ ਆਪਾਂ ਨੂੰ ਮੀਟਿੰਗਾਂ ਸਮੇਂ-ਸਮੇਂ ਸਿਰ ਦਿੰਦੇ ਆ, ਕਰਦੇ ਆ, ਤੇ ਬਸ ਝੂਠੇ ਲਾਰੇ ਲਾ ਰਹੇ ਆ ਜੀ।
ਮਤਲਬ ਇਹ ਸਮਾਂ ਕਿਉਂ ਸਹੀ ਲੱਗਾ ਤੁਹਾਨੂੰ ਵੀ ਹੁਣ ਇੱਥੇ ਆ ਕੇ ਜਿਹੜਾ ਵਾ ਪੰਜਾਬ ਲੈਵਲ ਤੋਂ ਹੋਰ ਵੀ ਜਥੇਬੰਦੀਆਂ ਧਰਨੇ ਦੇ ਰਹੀਆਂ, ਤੁਸੀਂ ਇਹ
ਕਿਉਂਕਿ ਸਰ ਆਪਾਂ ਇਹਨਾਂ ਨੂੰ ਵੇਖੋ, ਭਗਵੰਤ ਮਾਨ ਸਾਹਿਬ ਇਦਾਂ ਦੇ ਆ ਵੀ ਆਪਾਂ ਨੂੰ ਬਹੁਤ ਵਾਰ ਕੋਸ਼ਿਸ਼ ਕੀਤੀ ਇਹਨਾਂ ਨੂੰ ਮਿਲਣ ਦੀ, ਪਰ ਜਿਉਂ ਦੀ ਇਹਨਾਂ ਦੀ ਸਰਕਾਰ ਬਣੀ ਇੱਕ ਵਾਰੀ ਵੀ ਸਾਨੂੰ ਨਹੀਂ ਮਿਲੇ ਜੀ। ਇੱਕ ਵਾਰ ਅਸੀਂ ਬਹੁਤ ਔਖੇ, ਉਹ ਵੀ ਜਲੰਧਰ ਦੇ ਵਿੱਚ ਜਦੋਂ ਇਹਨਾਂ ਨੇ ਬੈਠਿਆ ਵੀ ਸਾਡਾ ਘਰ, ਉੱਥੇ ਆਪਾਂ ਮਿਲ ਕੇ ਆਏ ਇਹਨਾਂ ਨੂੰ। ਉਸ ਤੋਂ ਬਾਅਦ ਸਰ ਇੰਨੀ ਕੋਸ਼ਿਸ਼ ਕੀਤੀ ਇਹਨਾਂ ਨੂੰ ਮਿਲਣ ਦੀ, ਇਹਨਾਂ ਤੱਕ ਪਹੁੰਚ ਹੀ ਨਹੀਂ ਜੀ ਹੋਈ।
ਕਿੰਨੇ ਨੌਜਵਾਨ ਹੈ ਤੁਹਾਡੀ?
ਆਪਣੇ ਸਿਰਫ ਇੱਕ ਸੌ ਚੁਤਾਲੀ ਕੁ ਜਾਣੇ ਆ ਜੀ, ਉਹ ਤੋਂ ਵੀ ਘੱਟ ਕੇ ਸਿਰਫ ਸੌ ਕੁ ਜਾਣੇ ਰਹਿ ਗਏ ਆ ਜੀ।
ਹੁਣ ਮਤਲਬ ਕਦੋਂ ਦਾ ਧਰਨਾ ਲਾਇਆ ਤੇ ਕਦੋਂ ਤੱਕ?
ਅੱਜ ਆਪਣਾ ਸਵੇਰ ਤੋਂ ਧਰਨਾ ਲੱਗਾ ਜੀ। ਕਿਸੇ ਆਪਣੇ ਕਿਸੇ ਮੰਤਰੀ ਐਮਐਲਏ ਨੇ ਕੋਈ ਸਾਰ ਨਹੀਂ ਲਈ ਜੀ ਆਪਣੀ ਆਣ ਕੇ, ਕੋਈ ਨਹੀਂ ਆਪਣਾ ਨਾ ਕੋਈ ਵਿਸ਼ਵਾਸ ਦਿਵਾਇਆ ਆਪਾਂ ਨੂੰ। ਇਹ ਧਰਨਾ ਸਾਡਾ ਜਿਹੜਾ ਇਹ ਪੱਕਾ ਮੋਰਚਾ ਲੱਗੂਗਾ ਇੱਥੇ, ਤੇ ਹੋਰ ਜਥੇਬੰਦੀਆਂ ਸੱਦੀਆਂ ਹੋਈਆਂ ਵਾ, ਹੋਰ ਜਥੇਬੰਦੀਆਂ ਦਾ ਸਾਥ ਲਵਾਂਗੇ ਤੇ ਸੰਘਰਸ਼ ਤਿੱਖਾ ਕਰਾਂਗੇ ਜੀ।
ਤੁਸੀਂ ਕੈਂਡੀਡੇਟ ਦੇ ਦਫ਼ਤਰ ਦੇ ਬਾਹਰ ਧਰਨਾ ਲਾਇਆ, ਕੋਈ ਸਵੇਰ ਦਾ ਅੰਦਰੋਂ ਮਿਲ
ਕੋਈ ਨਹੀਂ ਸਰ, ਕੋਈ ਨਹੀਂ ਜੀ, ਕੋਈ ਆਊਟਪੁੱਟ ਨਹੀਂ ਜੀ ਉਹਨਾਂ ਨੇ।
ਹਾਂਜੀ ਭਾਜੀ, ਸਾਡਾ ਨਾ ਕਾਫੀ ਲੰਮੇ ਸਮੇਂ ਤੋਂ ਅਸੀਂ ਕੋ ਕਰੋਨਾ ਵਾਰੀਅਰਸ ਆ ਜੀ। ਕਾਫੀ ਲੰਮੇ ਸਮੇਂ ਤੋਂ ਸਾਡਾ ਸੰਘਰਸ਼ ਚੱਲਦਾ ਰਿਹਾ। ਮਾਨ ਸਾਹਿਬ ਨੇ ਸਾਡੇ ਨਾਲ ਲਾਰੇ ਲਾਏ ਆ ਜੀ। ਅਸੀਂ ਸੀਐਮ ਸਾਹਿਬ ਨੂੰ ਮਿਲ ਚੁੱਕੇ ਆ, ਡਾਕਟਰ ਗੁਰਪ੍ਰੀਤ ਕੌਰ ਜੀ ਨੂੰ ਮਿਲ ਚੁੱਕੇ ਆ, ਐਫਐਮ ਸਾਹਿਬ ਹਰਪਾਲ ਚੀਮਾ ਜੀ ਨੂੰ। ਬਹੁਤ ਮੀਟਿੰਗਾਂ ਸਾਡੀਆਂ ਪੰਜਾਬ ਸਰਕਾਰ ਨਾਲ ਹੋ ਚੁੱਕੀਆਂ ਜੀ। ਸਾਡਾ ਕੋਈ ਮਸਲਾ ਹੱਲ ਨਹੀਂ ਹੈ ਜੀ। ਸਾਡੀ ਦੋ ਵਾਰ ਇਨਕੁਆਇਰੀ ਇੰਟੈਲੀਜੈਂਸੀ ਪਾਸੋਂ ਵੀ ਕਰਵਾਈ ਗਈ, ਇੱਕ ਵਾਰ ਪਹਿਲਾਂ ਵੀ ਕਰਵਾਈ ਗਈ ਜੀ। ਉਹਦਾ ਸਾਡਾ ਕਿਸੇ ਪਾਸੇ ਕੋਈ ਤਾਲੁਕਾ ਨਹੀਂ ਆ। ਪੰਦਰਾਂ ਨੌ ਦੀ ਮੀਟਿੰਗ ਦੇ ਵਿੱਚ ਚੀਮਾ ਸਾਹਿਬ ਨੇ ਸਾਡਾ ਐਲਾਨ ਕੀਤਾ ਵੀ ਅਸੀਂ ਤੁਹਾਨੂੰ ਪੰਜਾਬ ਹੋਮਗਾਰਡ ਦੇ ਵਿੱਚ ਭਰਤੀ ਕਰਾਂਗੇ ਤਰਸ ਆਧਾਰ ਤੇ ਜੀ। ਉਹ ਜਿਹੜਾ ਡਿਸੀਜਨ ਦਿੱਤਾ ਗਿਆ ਜੀ, ਉਹ ਡਿਸੀਜਨ ਦਾ ਕੋਈ ਵੀ ਲਿਖਤੀ ਪ੍ਰੂਫ ਸਾਨੂੰ ਨਾ ਦਿੱਤਾ ਗਿਆ, ਨਾ ਕਮੇਟੀ ਨੂੰ ਐਂਟਰ ਹੋ ਕੇ ਸਾਡੇ ਅਫਸਰਾਂ ਤੱਕ ਪਹੁੰਚਿਆ ਜੀ। ਅਸੀਂ ਅਫਸਰ ਸਾਹਿਬਾਨਾਂ ਨੂੰ ਮਿਲੇ, ਡਾਕਟਰ ਸੁਖਚੈਨ ਸਿੰਘ ਜੀ ਗਿੱਲ ਆਈਜੀਪੀ ਹੈੱਡਕੁਆਟਰ ਜੀ, ਡਾਕਟਰ ਮੈਡਮ ਜਿਹੜੇ ਆ ਦੂਜੇ ਡੀਜੀਪੀ ਸਾਹਿਬ ਸੰਜੀਵ ਕਾਲੜਾ ਜੀ ਨੂੰ ਅਸੀਂ ਮਿਲੇ ਪੰਜਾਬ ਹੋਮਗਾਰਡ ਦੇ ਨੂੰ ਜੀ। ਉਹਨਾਂ ਨਾਲ ਵੀ ਸਾਡੀ ਗੱਲਬਾਤ ਹੋਈ। ਉਹਨਾਂ ਆਖਿਆ ਸਾਨੂੰ ਹੋਮ ਸੈਕਟਰੀ ਸਾਹਿਬ ਨੂੰ ਮਿਲੇ ਜੀ, ਅਲੋਕ ਸ਼ੇਖਰ ਜੀ ਨੂੰ ਪੰਜਾਬ ਦੇ ਨੂੰ ਜੀ। ਉਹਨਾਂ ਨੇ ਇਹ ਗੱਲ ਕਹੀ ਵੀ ਸਾਨੂੰ ਲਿਖਤੀ ਪ੍ਰੋਵਾਈਡੇਸ਼ਨ ਕਰਵਾ ਦਿਓ, ਚਾਹੇ ਸਾਨੂੰ ਕਾਲ ਆ ਜੇ ਉਹਨਾਂ ਦੀ ਜੀ, ਅਸੀਂ ਨਾਲ ਦੀ ਨਾਲ ਤੁਹਾਡੇ ਜਿੰਨੇ ਬੰਦੇ ਐਡਜਸਟਮੈਂਟ ਕਰ ਲੈਂਦੇ ਆ ਜੀ। ਸਾਨੂੰ ਹਾਲੇ ਤੱਕ ਕੋਈ ਸਰਕਾਰ ਵੱਲੋਂ ਲਾਰੇ ਤੇ ਲਾਰਾ ਲਾਈ ਜਾ ਰਿਹਾ ਜੀ, ਮੀਟਿੰਗਾਂ ਤੇ ਮੀਟਿੰਗਾਂ ਦਿੱਤੀਆਂ ਜਾ ਰਹੀਆਂ।
ਅਸੀਂ ਹਰਮੀਤ ਸੰਧੂ ਜੀ ਨੂੰ ਵੀ ਮਿਲੇ ਆ ਜੀ, ਐਮਐਲਏ ਸਾਹਿਬਾਨਾਂ ਨੂੰ ਸਾਰਿਆਂ ਨੂੰ, ਲਾਲਜੀਤ ਭੁੱਲਰ ਜੀ ਵੀ, ਕੁਲਦੀਪ ਧਾਰੀਵਾਲ ਜੀ ਨੂੰ। ਤੁਸੀਂ ਵੇਖ ਹੀ ਲਿਆ ਸਾਡੇ ਸਾਹਮਣੇ ਕੀ ਗੱਲ ਕਹਿ ਕੇ ਗਏ ਆ ਜੀ, ਕੋਈ ਗੱਲ ਨਹੀਂ ਜੀ, ਕਰ ਦਾਂਗੇ। ਇਦਾਂ ਜੀ ਅਸੀਂ ਤਾਂ ਰੋ ਰਹੇ ਹਾਂ ਛੇ ਸਾਲਾਂ ਤੋਂ, ਚਾਰ ਸਾਲ ਹੋਣੇ ਸਰਕਾਰ ਦੇ ਹੋ ਗਏ ਜੀ, ਸਾਡਾ ਤਾਂ ਮਸਲਾ ਹੱਲ ਕਿਸੇ ਪਾਸੇ ਨਹੀਂ ਲੱਗ ਰਿਹਾ। ਅਸੀਂ ਹੁਣ ਚਿਰ ਤੱਕ ਆਪਦਾ ਪੱਕਾ ਪ੍ਰੋਟੈਸਟ ਇੱਥੇ ਰੱਖਿਆ, ਜਿਹੜੇ ਚਿਰ ਤੱਕ ਸਾਡਾ ਮਸਲਾ ਹੱਲ ਨਹੀਂ ਹੁੰਦਾ ਜੀ। ਇਸ ਤੋਂ ਇਲਾਵਾ ਬਕਾਇਦਾ ਸਰਕਾਰ ਨੇ ਪੰਜਾਬ ਪੁਲਿਸ ਦੇ ਨਾਲ ਜਿਹੜੇ ਇੱਕ ਮੈਡੀਕਲ ਸਟਾਫ ਦੇ ਵਿੱਚ ਕੋਵਿਡ ਦੇ ਵਿੱਚ ਉਦੋਂ ਮੈਡੀਕਲ ਸਟਾਫ ਦੇ ਵਿੱਚ ਵੀ ਭਰਤੀ ਕੀਤੇ ਗਏ ਸੀਗੇ, ਉਹ ਵੀ ਜਿਹੜੇ ਬੰਦੇ ਭਰਤੀ ਕੀਤੇ ਗਏ ਉਹਨਾਂ ਨੂੰ ਚਾਰ ਪੰਜ ਜਦੋਂ ਲੁਧਿਆਣੇ ਕੰਪੇਨਿੰਗ ਸੀਗੇ ਉਦੋਂ ਸੀਐਮ ਸਾਹਿਬ ਨੇ ਉਹਨਾਂ ਨੂੰ ਨਿਯੁਕਤੀ ਪੱਤਰ ਦੇ ਕੇ ਤੇ ਅਹ, ਜਿਹੜੇ ਵੀ ਬਹਾਲ ਕਰ ਦਿੱਤਾ ਜੀ, ਨੌਕਰੀਆਂ ਦੇ ਸਰਕਾਰੀਆਂ ਤੇ ਪੱਕੇ ਤੌਰ ਤੇ ਚਾੜ੍ਹ ਦਿੱਤਾ। ਅਸੀਂ ਹੈ ਹੀ ਸਾਰੇ ਸਵਾ ਸੌ ਜਾਣਾ ਜੀ, ਡੇਢ ਸੌ ਜਾਣਾ, ਸਾਨੂੰ ਅਹ, ਸਾਡਾ ਫੈਸਲਾ ਸੁਣਾ ਕੇ ਵੀ ਸਾਨੂੰ ਤਾਂ ਵੀ ਡਿਊਟੀਆਂ ਤੇ ਨਹੀਂ ਚੜਾਇਆ ਜਾ ਰਿਹਾ। ਜੇ ਅਸੀਂ ਅਫਸਰਾਂ ਕੋਲ ਜਾਂਦੇ, ਉਹ ਕਹਿੰਦੇ ਜੀ ਸਾਨੂੰ ਸ- ਲਿਖਤੀ ਜਾਂ ਕਾਲ ਕਰਵਾ ਦਿਓ, ਨਾ ਉਹ ਕਾਲ ਹੋ ਰਹੀ ਹੈ ਨਾ ਲਿਖਤੀ ਪ੍ਰੋਵਾਈਡੇਸ਼ਨ ਮਿਲ ਰਹੀ ਹੈ ਜੀ। ਦੱਸੋ ਅਸੀਂ ਕਿੱਧਰ ਨੂੰ ਜਾਈਏ? ਸਾਡੇ ਨਾਲ ਤਾਂ ਮੈਂ ਇੱਕ ਬੇਇਨਸਾਫੀ ਹੋ ਰਹੀ ਹੈ, ਹਰਾ ਪੈਨ ਸਾਨੂੰ ਪਤਾ ਨਹੀਂ ਲੱਗ ਰਿਹਾ ਕਿੱਥੇ ਚੱਲ ਰਿਹਾ ਜੀ।
ਕਿੰਨੇ ਸਮੇਂ ਲਈ ਜਿਹੜਾ ਇਹ ਧਰਨਾ?
ਅਸੀਂ ਅਣਮਿੱਥੇ ਸਮੇਂ ਲਈ ਇੱਥੇ ਦਫ਼ਤਰ ਦੇ ਬਾਹਰ ਬੈਠਾਂਗੇ ਜੀ।